ਜਲੰਧਰ ਦੇ ਹਲਕਾ ਫਿਲੌਰ ਵਿਖੇ ਘਰੇਲੂ ਝਗੜੇ ਨੂੰ ਲੈ ਕੇ ਇੱਕ ਕਲਯੁਗੀ ਬਾਪ ਨੇ ਆਪਣੇ ਚਾਰ ਦਿਨਾਂ ਦੇ ਪੁੱਤਰ ਅਤੇ ਪਤਨੀ ਨਾਲ ਕੁੱਟਮਾਰ ਕਰਕੇ ਉਹਨਾਂ ਨੂੰ ਕੜਕਦੀ ਠੰਡ ਵਿੱਚ ਘਰੋਂ ਬਾਹਰ ਕੱਢ ਕੇ ਵਿਹੜੇ ਵਿੱਚ ਸੌਣ ਲਈ ਮਜਬੂਰ ਕਰ ਦਿੱਤਾ। ਬਿਨਾਂ ਕੰਬਲ ਅਤੇ ਖਾਣ ਪੀਣ ਤੋਂ ਬਾਹਰ ਸੌਣ ਕਰਕੇ ਠੰਡ ਨਾ ਝੱਲਦੇ ਹੋਏ ਚਾਰ ਦਿਨਾਂ ਦੇ ਬੱਚੇ ਦੀ ਮੌਤ ਹੋ ਗਈ। ਆਲਮ ਇਹ ਰਿਹਾ ਕਿ ਪੀੜਤ ਮਹਿਲਾ ਨੂੰ ਪਰਿਵਾਰਕ ਮੈਂਬਰਾਂ ਨੇ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਉਣਾ ਸੀ, ਜਿੱਥੇ ਕਿ ਪਰਿਵਾਰ ਜੁਗਾੜੂ ਮੋਟਰਸਾਈਕਲ ਰੇਹੜੇ ਦੀ ਮਦਦ ਦੇ ਨਾਲ ਸੋਲਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪੀੜਤ ਮਹਿਲਾ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਕਿ ਮੌਜੂਦਾ ਡਿਊਟੀ ਡਾਕਟਰ ਨੇ ਮਰੀਜ਼ ਦੀ ਹਾਲਤ ਨੂੰ ਦੇਖ ਕੇ ਜਲੰਧਰ ਲਈ ਰੈਫਰ ਕਰ ਦਿੱਤਾ। ਉੱਥੇ ਹੀ ਪੀੜਤ ਮਹਿਲਾ ਸੰਗੀਤਾ ਦੀ ਭੈਣ ਨੇ ਇਸ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ।
मैं क्या हुआ है?
ਮੇਰਾ ਨਾਮ ਜੀ ਅਜੇ ਹੈਗਾ।
हाँ जी।
ਇਹ ਮੇਰੀ ਭੈਣ ਹੈ।
हाँ जी, हाँ जी।
ਤੇ ਆਪਾਂ ਇੱਥੇ ਆਏ ਸੀ ਇਹਦਾ ਟ੍ਰੀਟਮੈਂਟ ਕਰਾਉਣ।
ਕਿੱਥੇ ਆਏ ਸੀ?
ਹਸਪੀਟਲ ਸਿਵਲ 'ਚ, ਫਿਲੌਰ 'ਚ।
हाँ।
ਹਾਂਜੀ।
फिर?
ਫਿਰ ਇੱਥੇ ਡਾਕਟਰ ਨੂੰ ਮੈਂ ਮਿਲਿਆ, ਇੱਥੇ ਡਾਕਟਰ ਕਹਿੰਦੇ ਇੱਥੇ ਇਹਦਾ ਟ੍ਰੀਟਮੈਂਟ ਨਹੀਂ, ਇਹਦਾ ਟ੍ਰੀਟਮੈਂਟ ਹੋਊਗਾ ਨੂਰ ਮਹਿਲ।
ये क्या हुआ है आपकी बहन को?
इसको ये ਮੁੰਡਾ ਹੋਇਆ था।
लड़का हुआ था, फिर क्या हुआ?
इसको लड़का हुआ था, फिर इसको वहाँ लेकर गए थे जलंधर।
हाँ जी।
वहाँ से छुट्टी करा दिया उसने।
जी।
डॉक्टर कहते हैं नॉर्मल है, तुम ले जा सकते हो घर पे।
हाँ जी।
ठीक है जी।
ओके।
फिर वहाँ से ले इसके घर वाले ने फिर मंजा बाहर डाल दिया, बच्चे और दोनों के बाहर पड़े रहे।
हाँ जी। हाँ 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 जी।
ठीक है जी। इसको ठंड लगी बच्चे को, बच्चा गया ਮੁੱਕ।
हाँ। हाँ। हाँ।
ठीक है जी।
हाँ, कि, कितने समय का बच्चा था?
चार दिन।
चा, चार दिन का था, हाँ।
बच्चा था चार दिन।
हाँ जी।
फिर फिलौर में आए आप, क्या बोले यहाँ?
यार ये बोल, ये बोलते हैं हमारी सिटी में नहीं ਪੈਂਦਾ है, इसका इलाज हम नहीं कर सकते।
फिलौर में ये कहते हमारी सिटी ਪੈਂਦਾ।
ओके, आपको जवाब दे दिया।
जवाब दे दिया।
आप ऑटो में लेके आए, रिक्शे पे लेके आए आप, पर आपको एक सौ आठ नहीं मिली?
नहीं सर, का कहते वहाँ पे घर पे थी तहाँ करके।
हैं जी?
घर पे फिर हम इसमें ले आए।
एक सौ आठ में नहीं मिली आपको, है ना?
नहीं।
ओके।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।